ਸਤਿ ਸ਼੍ਰੀ ਅਕਾਲ ਪੰਜਾਬੀਓ, ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਉੱਤੇ, ਜਿੱਥੇ ਅਸੀਂ ਹਰ ਵਾਰੀ ਤੁਹਾਡੇ ਲਈ ਪ੍ਰੇਰਨਾਦਾਇਕ ਤੇ ਅਣਸੁਣੀਆਂ ਕਹਾਣੀਆਂ, ਕਿੱਸੇ ਲੈ ਕੇ ਆਉਂਦੇ ਹਾਂ। ਇਸ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਤੁਸੀਂ ਵੀ ਇਹਨਾਂ ਕਹਾਣੀਆਂ ਤੋਂ ਜਾਣੂ ਹੋ ਸਕੋ।
ਦੋਸਤੋ, ਇੱਕ ਵਾਰ ਦੀ ਗੱਲ ਹੈ, ਬਾਬਾ ਨਾਨਕ ਜੀ ਮਰਦਾਨੇ ਨੂੰ ਆਪਣੇ ਨਾਲ ਲੈ ਕੇ ਦੁਨੀਆ ਦਾ ਉਧਾਰ ਕਰਦੇ ਹੋਏ ਇੱਕ ਪਿੰਡ ਵਿੱਚ ਪਹੁੰਚੇ। ਉਹ ਪਿੰਡ ਬਹੁਤ ਜ਼ਿਆਦਾ ਅਜੀਬ ਸੀ, ਕਿਉਂਕਿ ਉਸ ਪਿੰਡ ਵਿੱਚ ਇੱਕ ਸ਼ਾਂਤ ਜਿਹਾ ਮਾਹੌਲ ਸੀ। ਮਰਦਾਨੇ ਨੇ ਜਦੋਂ ਇਹ ਵੇਖਿਆ ਤਾਂ ਉਹ ਡਰ ਗਿਆ। ਉਸ ਨੇ ਬਾਬਾ ਨਾਨਕ ਨੂੰ ਕਿਹਾ, "ਗੁਰੂ ਜੀ, ਇਹ ਥਾਂ ਮੈਨੂੰ ਠੀਕ ਨਹੀਂ ਲੱਗਦੀ। ਆਓ ਕਿਸੇ ਹੋਰ ਥਾਂ ਚੱਲੀਏ ਅਤੇ ਉੱਥੇ ਜਾ ਕੇ ਆਰਾਮ ਕਰੀਏ।" ਬਾਬਾ ਨਾਨਕ ਨੇ ਮਰਦਾਨੇ ਨੂੰ ਕਿਹਾ, "ਮਰਦਾਨਿਆ, ਇਸ ਦੁਨੀਆ ਵਿੱਚ ਹਰ ਥਾਂ 'ਤੇ ਪਰਮਾਤਮਾ ਦਾ ਵਾਸ ਹੈ। ਜਿੱਥੇ ਪਰਮਾਤਮਾ ਦਾ ਵਾਸ ਹੁੰਦਾ ਹੈ, ਉਹ ਥਾਂ ਕਦੇ ਅਜੀਬ ਨਹੀਂ ਹੋ ਸਕਦੀ।" ਇਹ ਕਹਿ ਕੇ ਬਾਬਾ ਨਾਨਕ ਨੇ ਇੱਕ ਰੁੱਖ ਹੇਠਾਂ ਬੈਠ ਕੇ ਸਮਾਧੀ ਲਾ ਲਈ। ਬਾਬਾ ਨਾਨਕ ਨੇ ਮਰਦਾਨੇ ਨੂੰ ਕਿਹਾ, "ਤੂੰ ਰਬਾਬ ਵਜਾ, ਮੈਂ ਕੀਰਤਨ ਕਰਾਂ।" ਮਰਦਾਨਾ ਜੀ ਰਬਾਬ ਵਜਾਉਣ ਲੱਗੇ ਅਤੇ ਬਾਬਾ ਨਾਨਕ ਨੇ ਕੀਰਤਨ ਸ਼ੁਰੂ ਕੀਤਾ। ਜਦੋਂ ਬਾਬੇ ਨਾਨਕ ਦੀ ਕੀਰਤਨ ਦੀ ਮਿੱਠੀ ਆਵਾਜ਼ ਚਾਰੋਂ ਪਾਸੇ ਫੈਲੀ ਤਾਂ ਪਿੰਡ ਦੇ ਲੋਕ ਆਪਣੇ ਘਰਾਂ ਵਿੱਚੋਂ ਬਾਹਰ ਆ ਗਏ ਅਤੇ ਗੁਰੂ ਜੀ ਦੇ ਆਲੇ ਦੁਆਲੇ ਇਕੱਠੇ ਹੋ ਗਏ। ਸਭ ਨੂੰ ਬਾਬੇ ਨਾਨਕ ਦਾ ਕੀਰਤਨ ਬਹੁਤ ਚੰਗਾ ਲੱਗਿਆ। ਉਹ ਸਿਰ ਝੁਕਾ ਕੇ ਆਦਰ ਨਾਲ ਬੈਠ ਗਏ। ਕੀਰਤਨ ਖਤਮ ਹੋਣ 'ਤੇ ਉਹ ਆਪਣੇ ਘਰ ਵਾਪਸ ਚਲੇ ਗਏ। ਇਹ ਉਹਨਾਂ ਦਾ ਰੋਜ਼ਾਨਾ ਦਾ ਕੰਮ ਬਣ ਗਿਆ। ਜਦੋਂ ਵੀ ਗੁਰੂ ਜੀ ਕੀਰਤਨ ਕਰਦੇ, ਸਾਰੇ ਪਿੰਡ ਦੇ ਲੋਕ ਆ ਕੇ ਸੁਣਦੇ ਅਤੇ ਬਾਅਦ ਵਿੱਚ ਸੇਵਾ ਵੀ ਕਰਦੇ ਰਹਿੰਦੇ। ਕਈ ਦਿਨ ਇਸ ਤਰ੍ਹਾਂ ਬੀਤ ਗਏ। ਇੱਕ ਦਿਨ ਪਿੰਡ ਦੇ ਸਾਰੇ ਲੋਕਾਂ ਨੇ ਆਪਣਾ ਸਮਾਨ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ ਅਤੇ ਬੈਲ ਗੱਡੀਆਂ ਉੱਤੇ ਲੱਦ ਲਿਆ। ਬਾਬਾ ਨਾਨਕ ਨੇ ਪੁੱਛਿਆ, "ਤੁਸੀਂ ਪਿੰਡ ਛੱਡ ਕੇ ਕਿੱਥੇ ਜਾ ਰਹੇ ਹੋ? ਕੀ ਕਿਸੇ ਤੋਂ ਡਰ ਹੈ?" ਸਾਰੇ ਲੋਕ ਗੁਰੂ ਜੀ ਦੇ ਕੋਲ ਬੈਠ ਗਏ ਅਤੇ ਦੁੱਖ ਭਰੀ ਗੱਲ ਸੁਣਾਉਣ ਲੱਗੇ। ਉਹ ਕਹਿਣ ਲੱਗੇ, "ਗੁਰੂ ਜੀ, ਸਾਡੇ ਪਿੰਡ ਵਿੱਚ ਹਰ 6 ਮਹੀਨੇ ਬਾਅਦ ਆਪਣੇ ਆਪ ਅੱਗ ਲੱਗ ਜਾਂਦੀ ਹੈ। ਇਸ ਮੁਸੀਬਤ ਕਰਕੇ ਅਸੀਂ ਕੁਝ ਸਮਾਂ ਹੋਰਾਂ ਪਿੰਡਾਂ ਵਿੱਚ ਰਹਿ ਆਉਂਦੇ ਹਾਂ। ਜਦੋਂ ਅੱਗ ਦੀ ਮੁਸੀਬਤ ਟਲ ਜਾਂਦੀ ਹੈ ਤਾਂ ਅਸੀਂ ਫਿਰ ਇੱਥੇ ਆ ਜਾਂਦੇ ਹਾਂ।" ਬਾਬਾ ਨਾਨਕ ਜੀ ਸਮਝ ਗਏ ਕਿ ਲੋਕ ਕੁਝ ਨਾ ਕੁਝ ਛੁਪਾ ਰਹੇ ਹਨ। ਗੁਰੂ ਜੀ ਤਾਂ ਸਭ ਜਾਣਨ ਵਾਲੇ ਸਨ। ਉਹ ਤਾਂ ਦਿਲਾਂ ਦੇ ਭੇਦ ਜਾਣਦੇ ਸਨ। ਗੁਰੂ ਜੀ ਨੇ ਕਿਹਾ, "ਤੁਸੀਂ ਪਰਮਾਤਮਾ ਦੀ ਸ਼ਰਨ ਵਿੱਚ ਆਓ, ਤੁਹਾਡੇ ਘਰ ਨੂੰ ਅੱਗ ਨਹੀਂ ਲੱਗੇਗੀ। ਸਤਨਾਮ ਦਾ ਸਿਮਰਨ ਕਰੋ ਅਤੇ ਆਪਣੇ ਮਨ ਵਿੱਚੋਂ ਡਰ ਕੱਢ ਦਿਓ। ਆਪਣੇ ਪਿੰਡ ਵਿੱਚ ਹੀ ਰਹੋ ਅਤੇ ਇੱਕ ਧਰਮਸ਼ਾਲਾ ਬਣਾਓ। ਉੱਥੇ ਸੰਤਾਂ ਅਤੇ ਮੰਗਤਾਂ ਦੀ ਸੇਵਾ ਕਰੋ।" ਲੋਕਾਂ ਨੇ ਗੁਰੂ ਜੀ ਦੀ ਗੱਲ ਮੰਨ ਲਈ ਅਤੇ ਸਾਰੇ ਗੁਰੂ ਜੀ ਦੇ ਸਿੱਖ ਬਣ ਗਏ। ਉਹ ਸਾਰਾ ਸਮਾਨ ਘਰ ਵਾਪਸ ਲੈ ਗਏ ਅਤੇ ਕੋਈ ਵੀ ਪਿੰਡ ਛੱਡ ਕੇ ਨਹੀਂ ਗਿਆ। ਗੁਰੂ ਜੀ ਨੇ ਕੀਰਤਨ ਸ਼ੁਰੂ ਕੀਤਾ। ਸਾਰੇ ਲੋਕ ਬੈਠ ਕੇ ਪਿਆਰ ਨਾਲ ਸੁਣਨ ਲੱਗੇ।
ਕੀਰਤਨ ਕਰਦੇ ਹੋਏ ਅਚਾਨਕ ਮਰਦਾਨੇ ਨੇ ਦੇਖਿਆ ਕਿ ਇੱਕ ਭਿਆਨਕ ਦਾਨਵ ਆ ਰਿਹਾ ਹੈ। ਉਸ ਦਾ ਚਿਹਰਾ ਬਹੁਤ ਹੀ ਖਤਰਨਾਕ ਸੀ। ਮੂੰਹ ਵਿੱਚੋਂ ਅੱਗ ਨਿਕਲ ਰਹੀ ਸੀ। ਮਰਦਾਨਾ ਡਰ ਗਿਆ। ਲੋਕਾਂ ਨੇ ਵੀ ਵੇਖਿਆ ਅਤੇ ਉਹ ਵੀ ਡਰ ਗਏ। ਦਾਨਵ ਬਹੁਤ ਜ਼ਿਆਦਾ ਵੱਡਾ ਸੀ, ਜਿਵੇਂ ਕਿ ਸਿਰ ਅਸਮਾਨ ਵਿੱਚ ਹੋਵੇ ਅਤੇ ਪੈਰ ਪਤਾਲ ਵਿੱਚ। ਉਸ ਦੀਆਂ ਅੱਖਾਂ ਅਤੇ ਮੂੰਹ ਵਿੱਚੋਂ ਅੱਗ ਨਿਕਲ ਰਹੀ ਸੀ। ਉਹ ਚੀਕ ਕੇ ਬੋਲਿਆ, "ਲੱਗਦਾ ਹੈ ਤੁਸੀਂ ਮੇਰੇ ਡਰ ਤੋਂ ਆਜ਼ਾਦ ਹੋ ਗਏ ਹੋ। ਹੁਣ ਮੈਂ ਤੁਹਾਨੂੰ ਜਿੰਦਾ ਨਹੀਂ ਛੱਡਾਂਗਾ।" ਸਾਰੇ ਪਿੰਡ ਵਾਲੇ ਡਰ ਕੇ ਕੰਬਣ ਲੱਗੇ। ਕਿਸੇ ਦੀ ਜ਼ੁਬਾਨ ਨਹੀਂ ਹਿੱਲ ਰਹੀ ਸੀ। ਉਹ ਇਹ ਸੋਚ ਰਹੇ ਸਨ, ਅਸੀਂ ਤਾਂ ਇਸ ਫਕੀਰ ਦੀ ਗੱਲ ਮੰਨ ਕੇ ਇੱਥੇ ਰਹਿ ਗਏ, ਹੁਣ ਸਾਡੀ ਮੌਤ ਆ ਗਈ ਹੈ। ਜਦੋਂ ਗੁਰੂ ਜੀ ਨੇ ਵੇਖਿਆ ਕਿ ਸਾਰੇ ਡਰ ਰਹੇ ਹਨ, ਤਾਂ ਉਹਨਾਂ ਨੇ ਦਾਨਵ ਵੱਲ ਨਿਗਾਹ ਮਾਰੀ। ਜਿਵੇਂ ਹੀ ਗੁਰੂ ਜੀ ਦੀ ਨਿਗਾਹ ਦਾਨਵ 'ਤੇ ਪਈ, ਉਹ ਕੰਬ ਗਿਆ। ਉਸਨੇ ਅੱਗ ਨਾਲ ਗੁਰੂ ਜੀ ਨੂੰ ਡਰਾਉਣ ਦੀ ਕੋਸ਼ਿਸ਼ ਵੀ ਕੀਤੀ, ਪਰ ਅੱਗ ਦਾ ਗੁਰੂ ਜੀ ਉੱਤੇ ਕੋਈ ਅਸਰ ਨਾ ਹੋਇਆ। ਲੋਕ ਇਹ ਚਮਤਕਾਰ ਦੇਖ ਕੇ ਹੈਰਾਨ ਰਹਿ ਗਏ। ਬਾਬਾ ਨਾਨਕ ਜੀ ਦੀ ਜੈ ਜੈਕਾਰ ਹੋਣ ਲੱਗੀ ਅਤੇ ਲੋਕਾਂ ਨੇ ਜੈਕਾਰੇ ਲਾਉਣੇ ਸ਼ੁਰੂ ਕਰ ਦਿੱਤੇ। ਦਾਨਵ ਨੇ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਗੁਰੂ ਜੀ ਦਾ ਕੁਝ ਨਾ ਵਿਗਾੜ ਸਕਿਆ। ਅੰਤ ਵਿੱਚ ਗੁਰੂ ਜੀ ਨੇ ਦਾਨਵ ਵੱਲ ਹੱਥ ਕੀਤਾ ਅਤੇ ਉਹ ਧੜੰਮ ਨਾਲ ਧਰਤੀ 'ਤੇ ਡਿੱਗ ਪਿਆ ਅਤੇ ਬੇਹੋਸ਼ ਹੋ ਗਿਆ। ਗੁਰੂ ਜੀ ਨੇ ਦਾਨਵ ਦੇ ਮੱਥੇ ਉੱਤੇ ਆਪਣੇ ਚਰਨ ਰੱਖੇ। ਜਿਵੇਂ ਹੀ ਚਰਨ ਲੱਗੇ, ਦਾਨਵ ਹੋਸ਼ ਵਿੱਚ ਆ ਗਿਆ। ਉਸ ਨੂੰ ਲੱਗਿਆ ਜਿਵੇਂ ਉਸ ਦੇ ਅੰਦਰ ਕੋਈ ਨਵੀਂ ਜਾਨ ਆ ਗਈ ਹੋਵੇ। ਉਸ ਨੇ ਨਿਮਰਤਾ ਨਾਲ ਕਿਹਾ, "ਗੁਰੂ ਜੀ, ਮੇਰੀ ਭੁੱਲ ਮਾਫ਼ ਕਰੋ। ਮੈਂ ਤੁਹਾਨੂੰ ਨਹੀਂ ਪਛਾਣਿਆ। ਮੈਂ ਤਾਂ ਅਣਜਾਣ ਸੀ। ਤੁਸੀਂ ਤਾਂ ਖੁਦ ਪਰਮਾਤਮਾ ਦਾ ਰੂਪ ਹੋ। ਮੈਂ ਲੋਕਾਂ ਵਿੱਚ ਡਰ ਪੈਦਾ ਕਰਨਾ ਚਾਹੁੰਦਾ ਸੀ, ਇਸੇ ਕਰਕੇ ਉਹਨਾਂ ਦਾ ਘਰ ਸਾੜਦਾ ਸੀ। ਹੁਣ ਮੇਰੀਆਂ ਅੱਖਾਂ ਖੁੱਲ੍ਹ ਗਈਆਂ ਹਨ। ਮੈਂ ਤੁਹਾਡੇ ਹੁਕਮ ਅਨੁਸਾਰ ਚੱਲਾਂਗਾ।" ਗੁਰੂ ਜੀ ਨੇ ਕਿਹਾ, "ਤੂੰ ਇਸ ਪਿੰਡ ਵਿੱਚ ਇੱਕ ਧਰਮਸ਼ਾਲਾ ਬਣਾ। ਲੋਕਾਂ ਨਾਲ ਮਿਲ ਕੇ ਪਿਆਰ ਨਾਲ ਕੀਰਤਨ ਕਰ, ਸਤਨਾਮ ਦਾ ਸਿਮਰਨ ਕਰ ਅਤੇ ਸੇਵਾ ਕਰ। ਸੇਵਾ ਨਾਲ ਮਨ ਨਿਮਰ ਹੋ ਜਾਂਦਾ ਹੈ ਅਤੇ ਸਾਰੇ ਪਾਪ ਮਿਟ ਜਾਂਦੇ ਹਨ। ਅੰਤ ਸਮੇਂ ਸਤਨਾਮ ਸਿਮਰਨ ਨਾਲ ਮੁਕਤੀ ਮਿਲਦੀ ਹੈ।" ਦਾਨਵ ਅਤੇ ਪਿੰਡ ਵਾਲੇ ਸਭ ਗੁਰੂ ਜੀ ਦੇ ਉਪਦੇਸ਼ ਨਾਲ ਪ੍ਰੇਰਿਤ ਹੋ ਗਏ। ਸਭ ਨੇ ਮਿਲ ਕੇ ਧਰਮਸ਼ਾਲਾ ਬਣਾਈ। ਦਾਨਵ ਵੀ ਸੇਵਾ ਕਰਨ ਲੱਗ ਪਿਆ। ਗੁਰੂ ਜੀ ਉੱਥੇ ਬੈਠ ਕੇ ਸਤਨਾਮ ਦਾ ਉਪਦੇਸ਼ ਦੇਣ ਲੱਗੇ ਅਤੇ ਲੋਕਾਂ ਨੂੰ ਕੀਰਤਨ ਸਿਖਾਉਣ ਲੱਗੇ। ਜਦੋਂ ਨੇੜਲੇ ਪਿੰਡ ਦੇ ਲੋਕਾਂ ਨੂੰ ਇਹ ਗੱਲ ਪਤਾ ਲੱਗੀ ਕਿ ਗੁਰੂ ਨਾਨਕ ਦੇ ਦਰਸ਼ਨ ਨਾਲ ਦਾਨਵ ਵੀ ਸੇਵਕ ਬਣ ਗਿਆ ਹੈ, ਤਾਂ ਉਹ ਵੀ ਉੱਥੇ ਆਏ ਅਤੇ ਗੁਰੂ ਜੀ ਦੇ ਉਪਦੇਸ਼ ਸੁਣੇ। ਉਸ ਤੋਂ ਬਾਅਦ ਸਭ ਪਿੰਡਾਂ ਦੇ ਵਿੱਚ ਧਰਮਸ਼ਾਲਾ ਬਣ ਗਈਆਂ। ਸੇਵਾ ਅਤੇ ਨਾਮ ਸਿਮਰਨ ਦਾ ਪ੍ਰਚਾਰ ਹੋਇਆ ਅਤੇ ਲੋਕ ਸਿੱਖੀ ਦੇ ਰਾਹ ਉੱਤੇ ਤੁਰ ਪਏ। ਬਾਬਾ ਨਾਨਕ ਜਿੱਥੇ-ਜਿੱਥੇ ਵੀ ਗਏ, ਉੱਥੇ-ਉੱਥੇ ਉਧਾਰ ਹੋਇਆ। ਗੁਰੂ ਜੀ ਨੇ ਕਿਹਾ ਸੀ, ਗਰੀਬਾਂ ਦੀ ਸੇਵਾ ਕਰੋ, ਜ਼ਰੂਰਤਮੰਦਾਂ ਦੀ ਮਦਦ ਕਰੋ ਅਤੇ ਪਿਆਰ ਨਾਲ ਰਹੋ।
ਦੋਸਤੋ, ਬਾਬਾ ਨਾਨਕ ਜੀ ਦੀ ਇਹ ਸਾਖੀ ਸਾਨੂੰ ਸਿਖਾਉਂਦੀ ਹੈ ਕਿ ਸਤਨਾਮ, ਸੇਵਾ ਅਤੇ ਨਿਮਰਤਾ ਨਾਲ ਹਰ ਬੁਰਾਈ ਨੂੰ ਜਿੱਤਿਆ ਜਾ ਸਕਦਾ ਹੈ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।